ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕੋਈ ਵੀ ਪਰਾਲੀ ਸਾੜਨ ਦਾ ਮਾਮਲਾ ਸਾਹਮਣੇ ਨਹੀਂ ਆਇਆ। ਦੱਸ ਦਈਏ ਕਿ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੁੱਖ ਖੇਤੀਬਾੜੀ ਅਫਸਰ ਜਨਗੀਰ ਸਿੰਘ ਗਿੱਲ ਦੇ ਵੱਲੋਂ ਕੀਤਾ ਗਿਆ। ਡਾਕਟਰ ਜਨਗੀਰ ਸਿੰਘ ਗਿੱਲ ਦੇ ਵੱਲੋਂ ਇਹ ਦੱਸਿਆ ਗਿਆ ਕਿ ਸਾਡਾ ਪਠਾਨਕੋਟ ਜ਼ਿਲ੍ਹਾ ਪਰਾਲੀ ਨਾ ਸਾੜਨ ਦੇ ਵਿੱਚ ਸੇਫ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਪੰਜੀ ਕਲਸਟਰ ਤੇ ਛਿਆਹਠ ਨੋਡਲ ਅਧਿਕਾਰੀ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਸੰਬੰਧੀ ਜਾਗਰੂਕ ਕਰ ਰਹੇ ਨੇ। ਇਸ ਸੰਬੰਧੀ ਬਲਾਕ ਪੱਧਰ ਤੇ ਚੌਵੀ ਕੈਂਪ ਤੇ ਪਿੰਡ ਪੱਧਰ ਤੇ ਸੌ ਕੈਂਪ ਲਗਾਏ ਜਾ ਚੁੱਕੇ ਨੇ। ਉਹਨਾਂ ਦੱਸਿਆ ਕਿ ਜਿੱਥੇ ਪਰਾਲੀ ਨਾ ਸਾੜਨ ਦੇ ਕਾਰਨ ਵਾਤਾਵਰਣ ਸਾਫ਼ ਰਹਿੰਦਾ ਹੈ, ਉੱਥੇ ਪਰਾਲੀ ਨਾ ਸਾੜਨ ਕਾਰਨ ਸਾਡੀ ਹਵਾ ਵੀ ਦੂਸ਼ਿਤ ਨਹੀਂ ਹੋਈ ਹੈ। ਵਾਤਾਵਰਣ ਦੂਸ਼ਿਤ ਹੋਣ ਦੇ ਨਾਲ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ ਨੇ ਤੇ ਪਰਾਲੀ ਸਾੜਨ ਦੇ ਚੱਲਦਿਆਂ ਕਈ ਕੀੜੇ ਜੋ ਜ਼ਮੀਨ ਦੇ ਵਿੱਚ ਫਸਲਾਂ ਦੇ ਮਿੱਤਰ ਹੁੰਦੇ ਨੇ, ਉਹ ਵੀ ਸੜ ਜਾਂਦੇ ਨੇ, ਜਿਸ ਦੇ ਚੱਲਦਿਆਂ ਜ਼ਮੀਨ ਦੀ ਗੁਣਵੱਤਾ 'ਚ ਵੀ ਕਾਫੀ ਅਸਰ ਪੈਂਦਾ ਹੈ। ਤਾਂ ਉਹਨਾਂ ਕਿਹਾ ਕਿ ਪਿਛਲੇ ਸਾਲ ਦੋ ਮਾਮਲੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪਰਾਲੀ ਸਾੜਨ ਦੇ ਸਾਹਮਣੇ ਆਏ ਸਨ, ਜਿਨ੍ਹਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਸੀ, ਪਰ ਇਸ ਸਾਲ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ। ਉਹਨਾਂ ਦੱਸਿਆ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਤਿਹੱਤਰ ਕਿਸਾਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਮਸ਼ੀਨਾਂ ਸਬਸਿਡੀ ਤੇ ਦਿੱਤੀਆਂ ਗਈਆਂ ਤੇ ਸਬਸਿਡੀ ਵੀ ਕਿਸਾਨਾਂ ਦੇ ਖਾਤਿਆਂ 'ਚ ਪਾ ਦਿੱਤੀ ਗਈ ਹੈ। ਕਿਸਾਨਾਂ ਨੂੰ ਬਾਉਂਡ ਕੀਤਾ ਗਿਆ ਕਿ ਜੋ ਕਿਸਾਨ ਗਰੀਬ ਨੇ, ਉਹ ਮਸ਼ੀਨਾਂ ਨਹੀਂ ਲੈ ਸਕਦੇ, ਉਹ ਵੀ ਇਸ ਪਰਾਲੀ ਦੀ ਸਾਂਭ ਸੰਭਾਲ ਦੇ ਵਿੱਚ ਪ੍ਰਸ਼ਾਸਨ ਉਹਨਾਂ ਦੀ ਮਦਦ ਕਰੇਗਾ, ਤਾਂ ਜੋ ਵਾਤਾਵਰਣ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ।
ਅਹ ਵੀਰ ਜੀ, ਜਿਹੜਾ ਅਹ ਜ਼ਿਲ੍ਹਾ ਪਠਾਨਕੋਟ ਵਿੱਚ ਪਹਿਲਾਂ ਆਪਾਂ ਜੇ ਝੋਨੇ ਦੇ ਰਕਬੇ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਜਿਹੜਾ ਹੈਗਾ ਹੈ ਛੱਬੀ ਹਜ਼ਾਰ ਅੱਠ ਸੌ ਪੰਜਾਹ ਹੈਕਟੇਅਰ ਜਿਹੜਾ ਹੈਗਾ ਰਕਬਾ ਝੋਨੇ ਥੱਲੇ ਹੈ, ਤੇ ਜਿਹਦੇ ਵਿੱਚ ਜੇ ਆਪਾਂ ਉਹਦੇ ਵਿੱਚ ਕਿੰਨੀ ਪਰਾਲੀ ਪ੍ਰੋਡਿਊਸ ਹੁੰਦੀ ਹੈ, ਜੇ ਆਪਾਂ ਉਹਦਾ ਐਸਟੀਮੇਟ ਦੇਖੀਏ ਤਾਂ ਉਹ ਇੱਕ ਪੁਆਇੰਟ ਛਿਆਹਠ ਲੱਖ ਮੀਟ੍ਰਿਕ ਟਨ ਜਿਹੜੀ ਹੈਗੀ ਆ ਅਹ ਜਿਹੜੀ ਹੈਗੀ ਆ ਪਰਾਲੀ ਦੀ ਜਿਹੜੀ ਹੈਗੀ ਆ ਪ੍ਰੋਡਕਸ਼ਨ ਹੈਗੀ ਆ। ਤੇ ਜਿਹੜੀ ਪੀਐਸਆਰਸੀ ਜਿਹੜਾ ਹੈਗਾ ਅਹ ਦੀਆਂ ਰਿਪੋਰਟਾਂ ਮੁਤਾਬਕ ਕੱਲ ਤੱਕ ਜਿਹੜਾ ਹੈਗਾ ਹੈ ਪੰਜਾਬ, ਮਤਲਬ ਜਿਹੜਾ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਇੱਕ ਵੀ ਜਿਹੜਾ ਕੇਸ ਆ ਆਪਣੇ ਜਿਹੜਾ ਹੈਗਾ ਪਰਾਲੀ ਬਰਨਿੰਗ ਦਾ ਜਿਹੜਾ ਹੈਗਾ ਅਹ ਨਹੀਂ ਹੋਇਆ। ਇਹਦੇ ਚ ਜ਼ਿਲ੍ਹੇ ਅਹ, ਜਿਹੜਾ ਹੈਗਾ ਪ੍ਰਬੰਧਕੀ ਟੀਮਾਂ ਤੇ ਅਹ, ਵਿਭਾਗ ਵੱਲੋਂ ਜਿਹੜੇ ਪੱਚੀ ਕਲਸਟਰ ਆਫੀਸਰ ਤੇ ਛਿਆਹਠ ਨੋਡਲ ਅਫਸਰ ਲਗਾਏ ਗਏ ਆ, ਜਿਹੜੇ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਹੈਗੀ ਆ ਪਰਾਲੀ ਨਾ ਸਾੜਨ ਸੰਬੰਧੀ ਜਿਹੜੇ ਹੈਗੇ ਆ ਜਾਗਰੂਕ ਕਰ ਰਹੇ ਨੇ। ਤੇ ਜੇ ਉਹ ਮਤਲਬ ਜਿਹੜਾ ਇਹ ਉਹ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਅਸੀਂ ਮਤਲਬ ਜਿਹੜਾ ਸਾਡਾ ਮੇਰਾ ਵਿਭਾਗ ਅਹ ਜਿਹੜਾ ਹੈਗਾ ਪਰਾਲੀ ਨੂੰ ਜੇ ਆਪਾਂ ਖੇਤਾਂ ਦੇ ਵਿੱਚ ਹੀ ਜਜ਼ਬ ਕਰਦੇ ਆ ਤਾਂ ਉਹਦੇ ਕੀ ਕੀ ਫਾਇਦੇ ਆ, ਇਸ ਸੰਬੰਧੀ ਮਤਲਬ ਜਿਹੜਾ ਪਿੰਡਾਂ ਵਿੱਚ ਕੈਂਪ ਲਗਾ ਕੇ ਮਤਲਬ ਜਿਹੜਾ ਹੈਗਾ ਹੈ ਅਹ ਜਾਗਰੂਕ ਕੀਤਾ ਜਾ ਚੁੱਕਾ। ਹੁਣ ਤੱਕ ਜਿਹੜੇ ਹੈਗੇ ਆ ਬਲਾਕ ਲੈਵਲ ਦੇ ਜਿਹੜੇ ਹੈਗੇ ਆ ਚੌਵੀ ਪੱਚੀ ਜਿਹੜੇ ਹੈਗੇ ਆ ਕੈਂਪ ਲੱਗ ਚੁੱਕੇ ਆ, ਤੇ ਪਿੰਡ ਲੈਵਲ ਦੇ ਤਾਂ ਮਤਲਬ ਜਿਹੜੇ ਹੈਗੇ ਆ ਜੇ ਆਪਾਂ ਗਿਣਤੀ ਕਰੀਏ ਤਾਂ ਮੋਰ ਦੈਨ ਹੰਡਰਡ ਜਿਹੜੇ ਹੈਗੇ ਆ ਕੈਂਪ ਲੱਗ ਚੁੱਕੇ ਹੈਗੇ ਆ।
ਸਰ, ਪਿਛਲੇ ਸਾਲ ਦੀ ਗੱਲ ਕਰੀਏ ਤੇ ਕਿੰਨੇ ਕੇਸ ਜਿਹੜੇ ਆ ਪ੍ਰਦੂਸ਼ਣ ਦੇ ਚੱਲਦੇ ਜਾਂ ਪਰਾਲੀ ਦੇ ਚੱਲਦੇ ਹੋਏ ਸੀਗੇ ਔਰ ਇਸ ਸਾਲ ਕਿੰਨੇ ਹੋਏ?
ਅਹ ਇਸ ਸਾਲ ਦੀ ਜਿਹੜੀ ਹੈਗੀ ਆ ਜ਼ੀਰੋ ਹੈ ਜੀ। ਪਿਛਲੇ ਸਾਲ ਦੇ ਜਿਹੜੇ ਹੈਗੇ ਆ ਦੋ ਕੇਸ ਆਏ ਸੀ ਜੀ ਆਪਣੇ ਪਠਾਨਕੋਟ ਦੇ ਵਿੱਚ, ਤੇ ਦੋਨਾਂ ਕਿਸਾਨਾਂ ਤੇ ਜਿਨ੍ਹਾਂ ਤੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਗਾਈ ਸੀ, ਉਹਨਾਂ ਨੂੰ ਮਤਲਬ ਜਿਹੜੇ ਹੈਗੇ ਆ ਡਿਸਟ੍ਰਿਕਟ ਐਡਮਿਨ ਵੱਲੋਂ ਜੁਰਮਾਨੇ ਵੀ ਕੀਤੇ ਗਏ ਸੀ ਤੇ ਉਹਨਾਂ ਤੇ ਪਰਚੇ ਵੀ ਦਰਜ ਕਰਾਏ।
ਅਪੀਲ ਕੀ ਕਰੋਗੇ?
ਅਸੀਂ ਕਿਸਾਨਾਂ ਨੂੰ ਇਹ ਅਪੀਲ ਕਰਾਂਗੇ ਵੀ ਜਿਹੜੀ ਹੈਗੇ ਆ ਅਹ ਆਪਾਂ ਇਸੇ ਮਤਲਬ ਜਿਹੜਾ ਹੈਗਾ ਐਨਵਾਇਰਮੈਂਟ ਦੇ ਵਿੱਚ ਆਪਾਂ ਸਾਰਿਆਂ ਨੇ ਸਾਹ ਲੈਣਾ ਤੇ ਜਿਹੜੇ ਜਿਵੇਂ ਸਾਡੇ ਗੁਰਬਾਣੀ ਦੇ ਵਿੱਚ ਵੀ ਮਤਲਬ ਜਿਹੜੀ ਹੈਗੀ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇੰਨੀ ਜ਼ਿਆਦਾ ਮਤਲਬ ਜਿਹੜੀ ਹੈਗੀ ਆ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਆਪਾਂ ਹਵਾ ਪਾਣੀ ਨੂੰ ਦੂਸ਼ਿਤ ਨਹੀਂ ਕਰਨਾ। ਤੇ ਮਤਲਬ ਸਾਡੇ ਵੱਲੋਂ, ਮੇਰੇ ਵੱਲੋਂ ਬਤੌਰ ਮੁੱਖ ਖੇਤੀਬਾੜੀ ਅਫਸਰ ਤੇ ਮੇਰੇ ਵਿਭਾਗ ਵੱਲੋਂ ਜਿਹੜੀ ਹੈਗੀ ਆ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਜਿਹੜੇ ਹੈਗੇ ਆ ਉਹ ਪਰਾਲੀ ਨੂੰ ਬਿਲਕੁਲ ਵੀ ਅੱਗ ਨਾ ਲਗਾਉਣ ਜਿਹੜੀ ਹੈਗੀ ਆ, ਤੇ ਵਾਤਾਵਰਨ ਨੂੰ ਜਿਹੜਾ ਹੈਗਾ ਸ਼ੁੱਧ ਰੱਖਣ ਦੇ ਵਿੱਚ ਜਿਹੜਾ ਹੈਗਾ ਸਹਾਇਕ ਬਣ।